ਦੋ ਹਜ਼ਾਰ ਇੱਕੀ ਦੇ ਵਿੱਚ ਔਰ ਕੰਮ ਸ਼ੁਰੂ ਹੋਇਆ। ਉਸ ਤੋਂ ਬਾਅਦ ਨਾਲ ਹੀ ਸਰਕਾਰ ਬਦਲ ਗਈ। ਉਸ ਤੋਂ ਬਾਅਦ ਮਾਨ ਸਾਹਿਬ ਸਰਕਾਰ ਆਈ, ਆਮ ਆਦਮੀ ਪਾਰਟੀ ਸਰਕਾਰ ਆਈ ਤੇ ਉਹਨਾਂ ਨੇ ਇਹ ਪ੍ਰੋਜੈਕਟ ਬੰਦ ਕਰ ਦਿੱਤਾ। ਉਹ ਪੰਜ ਕਰੋੜ ਰੁਪਇਆ ਠੇਕੇਦਾਰ ਦੇ ਕੋਲੋਂ ਲਿੱਤਾ ਹੀ ਨਹੀਂ ਗਿਆ। ਉਹਦੇ ਕੋਲੋਂ ਕੰਮ ਜਿਹੜਾ ਮੈਂ ਇਹਨਾਂ ਨੂੰ ਪੁੱਛਿਆ, ਮੈਂ ਇਹਨਾਂ ਕੋਲੋਂ ਪਿਛਲੇ ਤਿੰਨ ਮਹੀਨੇ ਤੋਂ ਪੁੱਛਦਾ ਪਿਆ ਕਿ ਭਾਈ ਠੇਕੇਦਾਰ ਨੂੰ ਅਦਾਇਗੀ ਦੀ ਵਾਊਚਰ ਦੀ ਕਾਪੀ ਜਾਂ ਮੈਜ਼ਰਮੈਂਟ ਬੁੱਕ ਇਸ ਪ੍ਰੋਜੈਕਟ ਦੀ ਜਿੰਨੇ ਵੀ ਟੇਕਨ ਰਿਕਾਰਡ ਦਰਜ ਦੀ ਐਂਟਰੀ ਕੀਤੀ ਗਈ, ਉਹ ਮੁਹੱਈਆ ਕਰਾਈ ਜਾਵੇ, bill of quantity as per tender agreement the copy ਮੁਹੱਈਆ ਕਰਾਈ ਜਾਵੇ, abstract cost as per estimate ਦੀ ਕਾਪੀ ਮੁਹੱਈਆ ਕਰਵਾਈ ਜਾਵੇ। ਇਹ ਰੇਤਾ ਇਹ ਰੇਤਾ ਬਜਰੀ ਨਹੀਂ ਹੈ, ਇਹ ਇਹ ਰੇਤਾ ਬਜਰੀ ਨਹੀਂ ਹੈ। PWD ਦੇ ਅਧਿਕਾਰੀ, ਠੇਕੇਦਾਰਾਂ ਨੂੰ ਪੁੱਛੋ ਜਿਹੜੇ ਨਾਲ ਜੁੜੇ ਹੋਏ ਆ, ਇਹ ਉਹਨਾਂ ਲਈ ਸੋਨਾ ਹੈ, ਖਾਲਸ ਚੌਵੀ ਕੈਰਟ ਤੋਂ ਸੋਨਾ ਹੈ। ਇਹ ਬਜਰੀ ਨਹੀਂ ਹੈ, ਇਹ ਰੇਤਾ ਨਹੀਂ ਹੈ, ਇਹ ਸੀਮੈਂਟ ਨਹੀਂ ਹੈ, ਇਹ ਸੀਮੈਂਟ ਨਹੀਂ ਹੈ ਬੇਦੀ ਸਾਹਿਬ, ਇਹ ਸੋਨਾ ਹੈ, ਕਿਉਂਕਿ ਇਹ ਲੋਕ ਇਹਦੇ ਨਾਮ ਤੇ, ਸੜਕਾਂ ਦੇ ਨਾਮ ਤੇ, ਬਿਲਡਿੰਗਾਂ ਦੇ ਨਾਮ ਤੇ ਕਰੋੜਾਂ ਰੁਪਈਆ ਕਮਿਸ਼ਨਾਂ ਦਾ ਜਾਂ ਐਵੇਂ ਠੱਗੀਆਂ। ਡਿਪਾਰਟਮੈਂਟ ਇਹ ਕਹੇਗਾ ਕਿ ਉਹਦੇ ਨਾਲ ਉਹ ਪੈਸਾ ਤਿੰਨ ਸਾਲ ਪਹਿਲੇ ਵਾਲਾ ਪ੍ਰੋਜੈਕਟ ਵਾਲਾ ਪੈਸਾ ਅਸੀਂ ਇੱਧਰ ਸੈਟਲਮੈਂਟ ਕਰ ਲਾਂਗੇ। ਤੁਸੀਂ ਪੈਸਾ ਤਾਂ ਸੈਟਲਮੈਂਟ ਕਰ ਲਓਗੇ, ਇਸਤੇਮਾਲ ਕਰ ਲਓਗੇ, ਲੇਕਿਨ ਤਿੰਨ ਸਾਲਾਂ ਦੀ ਵਿਆਜ ਕੌਣ ਦਊਗਾ?
ਕਰੋੜ ਦੀ ਉਹ ਵੀ।
ਪੰਜ ਕਰੋੜ ਰੁਪਏ ਦੀ ਵਿਆਜ ਕੌਣ ਦਊਗਾ ਤਿੰਨ ਸਾਲਾਂ ਦਾ? ਸਭ ਨੂੰ ਪਤਾ, ਕੱਲੇ ਕੱਲੇ ਨੂੰ ਪਤਾ ਵਾ ਕਿ ਹਾਂ, ਇਹ ਕੰਮ ਹੋਇਆ, ਲੇਕਿਨ ਦੱਸਣ ਦੀ ਬਜਾਏ ਤੁਹਾਨੂੰ ਪਤਾ ਕਿਵੇਂ ਚੱਲਿਆ, ਤੁਹਾਨੂੰ ਪਤਾ ਕਿਵੇਂ ਚੱਲਿਆ, ਤੁਹਾਨੂੰ ਪਤਾ ਕਿਵੇਂ ਚੱਲਿਆ? ਅੱਜ ਸਾਰੇ ਲੁਧਿਆਣੇ ਨੂੰ ਪਤਾ ਚੱਲਿਆ, ਸਾਰੇ ਪੰਜਾਬ ਨੂੰ, ਦੇਸ਼ ਨੂੰ ਪਤਾ ਚੱਲਿਆ।
ਇੱਕ ਪਾਸੇ ਤਾਂ ਸਰਕਾਰਾਂ ਕਹਿੰਦੀਆਂ ਨੇ ਕਿ ਤੁਹਾਡੇ ਇੱਕ ਇੱਕ ਰੁਪਏ ਜੇ ਟੈਕਸ ਦੇ ਰੂਪ ਚ ਦਿੰਦੇ ਹੋ, ਉਹਨਾਂ ਨੂੰ ਵਰਥ ਕੀਤਾ ਜਾਊਗਾ, ਵਿਅਰਥ ਨਹੀਂ ਹੋਣ ਦਿੱਤਾ ਜਾਊਗਾ। ਨਵੀਆਂ ਸਰਕਾਰਾਂ, ਨਵੇਂ ਵਾਅਦੇ, ਲੇਕਿਨ ਹੈਰਾਨ ਹੋ ਜਾਓਗੇ, ਇੱਕ ਸਰਕਾਰੀ ਮਹਿਕਮਾ ਹੈ, ਉਹਨੂੰ ਕਹਿੰਦੇ ਨੇ P W D, public works department. ਇਹ ਚ ਗਾਂਹ ਅੱਗੇ ਤਿੰਨ ਮਹਿਕਮੇ ਖੁੱਲ ਜਾਂਦੇ ਨੇ, B and R, building and roads, irrigation ਤੇ ਪਬਲਿਕ ਹੈਲਥ ਇੰਜੀਨੀਅਰਿੰਗ। ਅੱਜ ਮੌਜੂਦ ਆ ਬੀ ਐਂਡ ਆਰ ਵਿਖੇ ਤੇ ਅੱਜ ਲੁਧਿਆਣੇ ਦੀ ਇੱਕ ਆਵਾਜ਼ ਹੈ, ਸੱਚਾ ਯਾਦਵ ਉਰਫ ਕੁਮਾਰ ਗੌਰਵ। ਹਮੇਸ਼ਾ ਤੋਂ ਹੀ ਰੌਲਾ ਪਾਉਂਦੇ ਆਉਂਦੇ ਆ ਜਦੋਂ ਵੀ ਕੋਈ ਸਰਕਾਰੀ ਪੈਸੇ ਨਾਲ ਧੱਕਾ ਕਰਦਾ ਜਾਂ ਉਹਦੀ ਕੋਸ਼ਿਸ਼ ਕਰਦਾ ਹੈ। ਪਰ ਐਤਕੀ ਇਹ ਧੱਕਾ ਪੰਜ ਲੱਖ ਦਾ ਨਹੀਂ, ਪੰਜਾਹ ਲੱਖ ਦਾ ਨਹੀਂ, ਹੈਰਾਨ ਹੋ ਜਾਓਗੇ, ਪੰਜ ਕਰੋੜ ਦਾ ਹੋਇਆ ਤੇ ਉਹ ਵੀ ਤਕਰੀਬਨ ਤਿੰਨ ਸਾਲ ਪਹਿਲਾਂ। ਪਰ ਇਹ ਹੈ ਵੀ ਹੁਣ ਮਾਮਲਾ ਸਾਹਮਣੇ ਆਇਆ, ਪਰ ਗੱਲਬਾਤ ਕਰਦੇ ਹਾਂ। ਬਾਈ ਜੀ, ਕਹਿੰਦੇ ਤਿੰਨ ਸਾਲਾਂ ਬਾਅਦ ਮਾਮਲਾ ਸਾਹਮਣੇ ਆਇਆ ਤੇ ਤੁਹਾਨੂੰ ਪਤਾ ਕਿਵੇਂ ਚੱਲ ਗਿਆ? ਇਹ ਗੱਲਾਂ ਬਾਹਰ ਆ ਰਹੀਆਂ ਨੇ, ਇਹ ਮਾਮਲਾ ਹੋਇਆ ਕੀ ਹੈ?
ਇਹ ਤਾਂ ਅਫਸਰ ਵੀ ਮੈਨੂੰ ਪੁੱਛਦਾ ਪਿਆ ਕਿ ਤੁਹਾਨੂੰ ਪਤਾ ਕਿਵੇਂ ਚੱਲਿਆ। ਦੇਖੋ, ਸਾਂਚ ਕੋ ਆਂਚ ਨਹੀਂ ਬੇਦੀ ਸਾਹਿਬ, ਸਾਂਚ ਕੋ ਆਂਚ ਨਹੀਂ। ਸੱਚ ਲੁਕਦਾ ਨਹੀਂ, ਸੱਚ ਛੁਪਦਾ ਨਹੀਂ, ਸੱਚ ਨੇ ਸਾਹਮਣੇ ਆਣਾ ਹੀ ਆਣਾ। ਮੈਂ ਦੱਸਣਾ ਚਾਹੁੰਦਾ ਕਿ ਇੱਕ ਪ੍ਰੋਜੈਕਟ ਤੁਹਾਨੂੰ ਸਾਰਿਆਂ ਨੂੰ ਯਾਦ ਹੈ ਕਿ ਮੱਤੇਵਾੜਾ ਯਾਦ ਹੈ ਜੀ, Approach Road to Mattewara Industrial Park project ਨੂੰ ਨਾਮ ਦਿੱਤਾ ਗਿਆ ਸੀਗਾ ਔਰ ਜੇਕੇ ਇਨਫਰਾਸਟ੍ਰਕਚਰ ਕੰਸਟਰਕਸ਼ਨ ਕੰਪਨੀ ਨੂੰ ਉਹਦਾ ਠੇਕਾ ਦਿੱਤਾ ਗਿਆ ਸੀਗਾ।
ਕਾਂਗਰਸ ਟਾਈਮ।
ਕਾਂਗਰਸ ਟਾਈਮ ਦੋ ਹਜ਼ਾਰ ਇੱਕੀ ਦੇ ਵਿੱਚ।
ਠੀਕ ਹੈ।
ਔਰ ਕੰਮ ਸ਼ੁਰੂ ਹੋਇਆ, ਉਸ ਤੋਂ ਬਾਅਦ ਨਾਲ ਹੀ ਸਰਕਾਰ ਬਦਲ ਗਈ। ਉਸ ਤੋਂ ਬਾਅਦ ਮਾਨ ਸਾਹਿਬ ਸਰਕਾਰ ਆਈ, ਆਮ ਆਦਮੀ ਪਾਰਟੀ ਸਰਕਾਰ ਆਈ ਤੇ ਉਹਨਾਂ ਨੇ ਇਹ ਪ੍ਰੋਜੈਕਟ ਬੰਦ ਕਰ ਦਿੱਤਾ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ, ਪ੍ਰੋਜੈਕਟ ਬੰਦ ਕਰ ਦਿੱਤਾ ਗਿਆ ਸੀਗਾ। ਇਹ ਪ੍ਰੋਜੈਕਟ ਬੰਦ ਹੋਇਆ, ਉਸ ਤੋਂ ਬਾਅਦ ਖੇਲ ਸ਼ੁਰੂ ਹੋਇਆ। ਖੇਲ ਸ਼ੁਰੂ ਹੋਇਆ, ਉਹ ਪੰਜ ਕਰੋੜ ਰੁਪਇਆ ਠੇਕੇਦਾਰ ਦੇ ਕੋਲੋਂ ਲਿੱਤਾ ਹੀ ਨਹੀਂ ਗਿਆ। ਉਹਦੇ ਕੋਲੋਂ ਕੰਮ ਜਿਹੜਾ ਮੈਂ ਇਹਨਾਂ ਨੂੰ ਪੁੱਛਿਆ, ਮੈਂ ਇਹਨਾਂ ਕੋਲੋਂ ਪਿਛਲੇ ਤਿੰਨ ਮਹੀਨੇ ਤੋਂ ਪੁੱਛਦਾ ਪਿਆ ਕਿ ਭਾਈ ਠੇਕੇਦਾਰ ਨੂੰ ਅਦਾਇਗੀ ਦੀ ਵਾਊਚਰ ਦੀ ਕਾਪੀ ਜਾਂ ਮੈਜ਼ਰਮੈਂਟ ਬੁੱਕ ਇਸ ਪ੍ਰੋਜੈਕਟ ਦੀ ਜਿੰਨੇ ਵੀ ਟੇਕਨ ਰਿਕਾਰਡ ਦਰਜ ਦੀ ਐਂਟਰੀ ਕੀਤੀ ਗਈ ਉਹ ਮੁਹੱਈਆ ਕਰਾਈ ਜਾਵੇ, bill of quantity as per tender agreement the copy ਮੁਹੱਈਆ ਕਰਾਈ ਜਾਵੇ, abstract cost as per estimate the copy ਮੁਹੱਈਆ ਕਰਵਾਈ ਜਾਵੇ। ਸੋ ਉਹਦੇ ਸਾਰਾ ਕੁਝ ਕਲੀਅਰ ਹੋਣਾ ਸੀਗਾ, ਕਿਉਂਕਿ ਮੈਨੂੰ ਤਾਂ ਪਤਾ ਹੈ।
ਮਤਲਬ ਪੱਚੀ ਕਰੋੜ ਦੇ ਪ੍ਰੋਜੈਕਟ ਦਾ ਪੰਜ ਕਰੋੜ ਦੇਤਾ ਪਹਿਲਾਂ ਹੀ, ਪੈਸੇ ਦੇਣ ਨੂੰ ਕਾਹਲੀ।
ਬਿਲਕੁਲ, ਮੈਨੂੰ ਤਾਂ ਬਿਲਕੁਲ ਪਹਿਲਾਂ ਐਡਵਾਂਸ ਦੇਤਾ ਜੀ ਪੰਜ ਕਰੋੜ।
ਹਾਂ,
ਮੈਨੂੰ ਤਾਂ ਪਤਾ, ਮੈਂ ਤਾਂ ਸਬੂਤਾਂ ਨਾਲ ਗੱਲ ਕਰਦਾ ਪਿਆ, ਮੇਰੇ ਕੋਲ ਸਬੂਤ ਹੈ। ਮੈਂ ਤਿੰਨ ਮਹੀਨੇ ਇਹਨਾਂ ਦਾ ਕਿਹੜਾ ਕਿਹੜਾ ਅਫਸਰ ਹੈਗਾ ਜਿਹਨੂੰ ਨਹੀਂ ਮਿਲਿਆ, ਜਿਹਨੂੰ ਨਹੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਜਿਹਨੂੰ ਨਹੀਂ ਘੰਟੀਆਂ ਲਗਾਈ। ਈਵਨ ਕਿ ਚੰਡੀਗੜ੍ਹ ਇਹਨਾਂ ਦੇ ਜਿਹੜੇ ਅਰੋੜਾ ਜੀ, ਜਿਹੜੇ ਚੀਫ ਸਾਹਿਬ ਹੈ, ਉਹਨਾਂ ਨਾਲ ਕਈ ਵਾਰੀ ਗੱਲ ਹੋਈ, ਕਈ ਵਾਰੀ ਗੱਲ ਹੋਈ। ਕਹਿੰਦੇ ਗੌਰਵ ਜੀ ਤੁਹਾਨੂੰ ਜੋ ਇਨਫੋਰਮੇਸ਼ਨ ਚਾਹੀਦੀ ਹੈ ਮੈਂ ਨੀਚੇ ਕਹਿ ਦਿੱਤਾ। ਨੀਚੇ ਵਾਲਾ ਕਹਿੰਦਾ ਜੀ ਮੈਂ ਤਾਂ ਨਵਾਂ ਆਇਆ। ਪੁਰਾਣੇ ਵਾਲੇ ਜਿਹੜੇ ਐਕਸੀਅਨ ਆਦੇਸ਼ ਗੁਪਤਾ ਜੀ, ਇਸ ਪ੍ਰੋਜੈਕਟ ਦੇ ਟਾਈਮ ਐਕਸੀਅਨ ਆਦੇਸ਼ ਗੁਪਤਾ ਜੀ ਸੀਗੇ ਔਰ ਉਹਨਾਂ ਦੀ ਬਦਲੀ ਹੋ ਚੁੱਕੀ ਹੋਈ ਹੈ, ਉਹਨਾਂ ਦੀ ਜਗ੍ਹਾ ਦੇ ਉੱਤੇ ਇੱਥੇ ਰਣਜੀਤ ਜੀ ਆ ਚੁੱਕੇ ਹੋਏ ਹੈ। ਇੱਥੇ ਢਿੱਲੋਂ ਸਾਹਿਬ ਇੱਕ ਹੈਗੇ ਆ। ਦੋ ਦਿਨ ਪਹਿਲਾਂ ਮੈਂ ਸਾਰਾ ਔਰ ਕਈ ਮਹੀਨੇ ਪਹਿਲਾਂ, ਤਿੰਨ ਮਹੀਨੇ ਤੋਂ, ਢਿੱਲੋਂ ਸਾਹਿਬ ਆਪਣੇ ਅਫਸਰਾਂ ਨੂੰ ਕਹੋ ਜੋ ਇਨਫੋਰਮੇਸ਼ਨ ਹੈ ਮੁਹੱਈਆ ਕਰਵਾਉਣ, ਢਿੱਲੋਂ ਸਾਹਿਬ ਇਸ ਪ੍ਰੋਜੈਕਟ ਬਾਰੇ ਦੱਸਣ, ਸੱਚਾਈ ਬਾਰੇ ਦੱਸਣ, ਨਹੀਂ ਤਾਂ ਮੈਂ ਜਨਤਾ ਨੂੰ ਜੋ ਮੇਰੇ ਕੋਲ ਸਬੂਤ ਹੈ ਮੈਂ ਸੱਚਾਈ ਦੱਸੂਗਾ। ਔਰ
ਤੇ ਅੱਜ ਇਹ ਰੇਤਾ ਬਜਰੀ ਤੱਕ ਨਾਲ ਲੈ ਆਏ ਹੋ, ਇਹ ਮਕਸਦ ਕੀ ਹੈ?
ਇਹ ਰੇਤਾ ਇਹ ਰੇਤਾ ਬਜਰੀ ਨਹੀਂ ਹੈ, ਇਹ ਰੇਤਾ ਬਜਰੀ ਨਹੀਂ ਹੈ। PWD ਦੇ ਅਧਿਕਾਰੀ ਠੇਕੇਦਾਰਾਂ ਨੂੰ ਪੁੱਛੋ ਜਿਹੜੇ ਨਾਲ ਜੁੜੇ ਹੋਏ ਆ, ਇਹ ਉਹਨਾਂ ਲਈ ਸੋਨਾ ਹੈ, ਖਾਲਸ ਚੌਵੀ ਕੈਰਟ ਚੋਂ ਸੋਨਾ ਹੈ।
ਹਾਂ ਬਿਲਕੁਲ ਬਿਲਕੁਲ।
ਇਹ ਬਜਰੀ ਨਹੀਂ ਹੈ, ਇਹ ਰੇਤਾ ਨਹੀਂ ਹੈ, ਇਹ ਸੀਮੈਂਟ ਨਹੀਂ ਹੈ, ਇਹ ਸੀਮੈਂਟ ਨਹੀਂ ਹੈ ਬੇਦੀ ਸਾਹਿਬ, ਇਹ ਸੋਨਾ ਹੈ। ਕਿਉਂਕਿ ਇਹ ਲੋਕ ਇਹਦੇ ਨਾਮ ਤੇ, ਸੜਕਾਂ ਦੇ ਨਾਮ ਤੇ, ਬਿਲਡਿੰਗਾਂ ਦੇ ਨਾਮ ਤੇ ਕਰੋੜਾਂ ਰੁਪਈਆ ਕਮਿਸ਼ਨਾਂ ਦਾ ਜਾਂ ਐਵੇਂ ਠੱਗੀਆਂ। ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਤਿੰਨ ਸਾਲ ਸੋਚ ਕੇ ਦੇਖੋ, ਤਿੰਨ ਸਾਲ ਉਸ ਪੈਸੇ ਦੀ ਵਿਆਜ ਕਿੰਨੀ ਬਣ ਗਈ ਹੋਏਗੀ?
ਹਾਂ, ਇੰਟਰਸਟ ਕਿੰਨਾ ਬਣਦਾ?
ਚਲੋ ਉਦਾਹਰਨ ਦੇ ਤੌਰ ਦੇ ਉੱਤੇ ਮੰਨ ਲੈਂਦੇ ਆ ਕਿ ਉਹ ਕੰਪਨੀ, ਮੰਨ ਲੈਂਦੇ ਆ ਕਿ ਉਸ ਉਸੇ ਕੰਪਨੀ ਨੂੰ ਜਿਹਦਾ ਨਾਮ ਹੈ ਜੇਕੇ ਇਨਫਰਾਸਟ੍ਰਕਚਰ, ਜੇਕੇ ਕੰਸਟਰਕਸ਼ਨ, ਇਸੇ ਕੰਪਨੀ ਨੂੰ ਮੰਨ ਲੈਂਦੇ ਆ, ਮੈਂ ਐਗਜ਼ਾਮਪਲ ਕਹਿ ਰਿਹਾ ਉਦਾਹਰਨ ਦੇ ਤੌਰ ਤੇ, ਕਿ ਉਹਨੂੰ ਰਾਹੋਂ ਰੋਡ ਦਾ ਠੇਕਾ ਦੇ ਦਿੱਤਾ ਗਿਆ। ਹੁਣ ਡਿਪਾਰਟਮੈਂਟ ਇਹ ਕਹੇਗਾ ਕਿ ਉਹਦੇ ਨਾਲ ਉਹ ਪੈਸਾ ਤਿੰਨ ਸਾਲ ਪਹਿਲੇ ਵਾਲਾ ਪ੍ਰੋਜੈਕਟ ਵਾਲਾ ਪੈਸਾ ਅਸੀਂ ਇੱਧਰ ਸੈਟਲਮੈਂਟ ਕਰ ਲਾਂਗੇ। ਤੁਸੀਂ ਪੈਸਾ ਤਾਂ ਸੈਟਲਮੈਂਟ ਕਰ ਲਓਗੇ, ਇਸਤੇਮਾਲ ਕਰ ਲਓਗੇ, ਲੇਕਿਨ ਤਿੰਨ ਸਾਲਾਂ ਦੀ ਵਿਆਜ ਕੌਣ ਦਊਗਾ?
ਪੰਜ ਕਰੋੜ ਦੀ ਉਹ ਵੀ।
ਪੰਜ ਕਰੋੜ ਰੁਪਏ ਦੀ ਵਿਆਜ ਕੌਣ ਦਊਗਾ ਤਿੰਨ ਸਾਲਾਂ ਦਾ? ਸੋਚ ਕੇ ਦੇਖੋ, ਕਰੋੜਾਂ 'ਚ ਵਿਆਜ ਪਹੁੰਚਦੀ ਹੈ, ਕਰੋੜਾਂ 'ਚ। ਸੋ ਇਸੇ ਲਈ ਅੱਜ ਮੈਂ ਇੱਥੇ ਪਹੁੰਚਿਆ ਕਿ ਮਾਨ ਸਾਹਿਬ ਤੱਕ ਆਵਾਜ਼ ਜਾਵੇ। ਮੀਡੀਆ ਫੋਰਥ ਲੈਗ ਡੈਮੋਕ੍ਰੇਸੀ ਹੈ। ਮੈਂ ਲੋਕਾਂ ਨਾਲ ਕਹਾਂਗਾ ਕਿ ਇੰਨੀ ਆਵਾਜ਼ ਉੱਤੇ ਤੱਕ ਪਹੁੰਚਾਓ ਕਿ ਇਹ ਘੋਟਾਲਾ, ਇਹ ਘੋਟਾਲਾ ਜ਼ਿੰਮੇਵਾਰ ਅਫਸਰ ਹੈ, ਜ਼ਿੰਮੇਵਾਰ ਅਫਸਰ ਹੈ। ਮੈਂ ਹੈਰਾਨ ਹੋਣਾ ਵਾ, XEN, S E, chief, S D O, J E, ਪਤਾ ਸਭ ਨੂੰ ਹੈ, ਸਭ ਨੂੰ ਪਤਾ, ਕੱਲੇ ਕੱਲੇ ਨੂੰ ਪਤਾ ਵਾ ਕਿ ਹਾਂ ਇਹ ਕੰਮ ਹੋਇਆ, ਲੇਕਿਨ ਦੱਸਣ ਦੀ ਬਜਾਏ ਤੁਹਾਨੂੰ ਪਤਾ ਕਿਵੇਂ ਚੱਲਿਆ, ਤੁਹਾਨੂੰ ਪਤਾ ਕਿਵੇਂ ਚੱਲਿਆ, ਤੁਹਾਨੂੰ ਪਤਾ ਕਿਵੇਂ ਚੱਲਿਆ। ਅੱਜ ਸਾਰੇ ਲੁਧਿਆਣੇ ਨੂੰ ਪਤਾ ਚੱਲਿਆ, ਸਾਰੇ ਪੰਜਾਬ ਨੂੰ, ਦੇਸ਼ ਨੂੰ ਪਤਾ ਚੱਲਿਆ, ਵਿੱਚ ਮੇਰੇ ਆਦਰਨੀय ਰਿਸਪੈਕਟਡ ਸੀਐਮ ਭਗਵੰਤ ਮਾਨ ਸਾਹਿਬ ਨੂੰ ਵੀ ਅੱਜ ਪਤਾ ਚੱਲਿਆ। ਔਰ ਮੈਂ ਇਹਦੀ ਕੰਪਲੇਂਟ ਵਿਜੀਲੈਂਸ ਦੇ ਰਿਹਾ ਜੀ, ਮੈਂ ਇਹਦੀ ਕੰਪਲੇਂਟ ਵਿਜੀਲੈਂਸ ਦੇ ਰਿਹਾ। ਹੁਣ ਵਿਜੀਲੈਂਸ ਦੀ ਜਾਂਚ ਕਰੂਗੀ ਕਿ ਉਹ ਪੰਜ ਕਰੋੜ ਰੁਪਏ ਦਾ ਗਿਆ ਕਿੱਥੇ, ਬਣਿਆ ਕਿੱਥੇ, ਠੇਕੇਦਾਰ ਜਵਾਈ ਲੱਗਦਾ ਸੀ ਜਾਂ ਫੁੱਫੜ ਲੱਗਦਾ ਸੀ ਜਾਂ ਕੋਈ ਰਿਸ਼ਤੇਦਾਰ ਸੀ ਜਾਂ ਕਮਿਸ਼ਨ ਦਾ ਖੇਲ ਸੀ, ਆਖਿਰ ਗੱਲ ਕੀ ਸੀ, ਮਾਜਰਾ ਕੀ ਹੈਗਾ ਵਾ। ਹੁਣ ਇਹ ਵਿਜੀਲੈਂਸ ਅੱਗੇ ਮੈਂ ਬੇਨਤੀ ਕਰਾਂਗਾ ਕਿ ਉਹਦੀ ਜਾਂਚ ਕਰੇ, ਸੱਚ ਸਾਹਮਣੇ ਲੈ ਕੇ ਆਵੇ, ਦੁੱਧ ਦਾ ਦੁੱਧ ਸਾਹਮਣੇ ਹੋਵੇ।
ਬਿਲਕੁਲ ਠੀਕ ਹੈ ਜੀ।
ਮੈਂ ਆਰਟੀਆਈ ਲਗਾ ਚੱਲਿਆ ਵਾ, ਮੇਰੇ ਕੋਲ ਜਿਹੜੇ ਸਬੂਤ ਹੈ, ਸਮਾਨ ਹੈ, ਮੈਂ ਵਿਜੀਲੈਂਸ ਦੇ ਹਵਾਲੇ ਕਰ ਦਿਆਂਗਾ ਜੀ।
ਸੋ ਦਰਸ਼ਕੋ, ਬੜੀ ਹੈਰਾਨੀ ਵਾਲੀ ਗੱਲ ਹੈ ਕਿ ਕਿਉਂ ਇੱਕ ਵਿਅਕਤੀ ਨੂੰ ਆਪਣਾ ਸੰਘ ਪਾੜਨਾ ਪੈਂਦਾ ਹੈ, ਆਪ ਦੇ ਚੱਲਦੇ ਕੰਮਕਾਰ ਛੱਡ ਕੇ ਦਿਹਾੜੀ ਭੰਨ ਕੇ ਆਉਣਾ ਪੈਂਦਾ ਹੈ, ਕਿਉਂ ਨਾਲ ਬੋਰੀਆਂ ਚੱਕਣੀਆਂ ਪੈਂਦੀਆਂ ਨੇ, ਕਿਉਂ ਨਾਲ ਆ ਕੇ ਰੇਤਾ ਬਜਰੀ ਸਾਰਾ ਕੁਝ ਦਿਖਾਣਾ ਪੈਂਦਾ, ਫਿਰ ਕਹਿਣਾ ਪੈਂਦਾ ਕਿ ਇਹ ਸਿਰਫ ਰੇਤਾ ਬਜਰੀ ਸੀਮੈਂਟ ਨਹੀਂ ਹੈ, ਇਹ ਸੋਨਾ ਹੈ। ਇਹ ਉਹ ਸੋਨਾ ਹੈ ਜਿਹਨੂੰ ਦਿਖਾ ਕੇ ਲੱਖਾਂ ਕਰੋੜਾਂ ਦੀਆਂ ਠੱਗੀਆਂ ਵੱਜਦੀਆਂ ਨੇ। P W D the B and R ਇਹ ਬ੍ਰਾਂਚ ਸ਼ਾਖਾ ਕਹਿ ਲਓ, ਜਿੱਥੇ ਅਜਿਹੇ ਲੱਖਾਂ ਕਰੋੜਾਂ ਦੇ ਘਪਲੇ ਹੁੰਦੇ ਨੇ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਕਿੰਨੀ ਹੀ ਵਾਰ ਅਜਿਹੀਆਂ ਜਿਹੜੀਆਂ ਹਰਕਤਾਂ ਨੇ ਇਹ ਸਰਕਾਰੀ ਮਹਿਕਮੇ 'ਚ ਹੁੰਦੀਆਂ ਰਹਿੰਦੀਆਂ ਨੇ, ਪਰ ਸਰਕਾਰੀ ਅਫਸਰ ਜਿਉਂ ਦੇ ਤਿਉਂ ਉੱਦਾਂ ਹੀ ਆਏ, ਬੈਠੇ ਅਤੇ ਚਲੇ ਗਏ। ਕਿਉਂ ਸਰਕਾਰਾਂ ਇਹਨਾਂ ਤੇ ਵੱਡੇ ਐਕਸ਼ਨ ਨਹੀਂ ਲੈਂਦੀਆਂ? ਕਿਉਂ? ਦੇਖ ਸਕਦੇ ਹੋ ਇਹ ਪੂਰਾ ਲੁਧਿਆਣੇ ਦਾ P W D ਜੋ ਹੈ ਉਹਦੀ ਬੀ ਐਂਡ ਆਰ ਵਿਖੇ ਮੌਜੂਦ ਆ, ਬਿਲਡਿੰਗ ਐਂਡ ਰੋਡ ਵਿਖੇ ਮੌਜੂਦ ਆ। ਕਿਉਂ ਕਿਸੇ ਇੱਕ ਬੰਦੇ ਨੂੰ ਆ ਕੇ ਰੋਲਾ ਪਾਉਣਾ ਪੈਂਦਾ, ਕਹਿਣਾ ਪੈਂਦਾ ਕਿ ਹੁਣ ਤਾਂ ਹੱਦ ਹੋ ਗਈ, ਹੁਣ ਤਾਂ ਬਸ ਕਰੋ, ਸ਼ਰਮ ਕਰੋ, ਲੋਕਾਂ ਦੇ ਟੈਕਸ ਪੇਅਰਸ ਦੇ ਜਿਹੜੇ ਪੈਸੇ ਹੈ, ਲੋਕਾਂ ਦੀ ਮਿਹਨਤ ਦੀ ਕਮਾਈ ਹੈ, ਉਹਨੂੰ ਅਜਿਹਾ ਵਿਅਰਥ ਨਾ ਕਰੋ, ਉਹਨੂੰ ਕੁਝ ਵਰਥ ਰੱਖੋ। ਪੰਜ ਪੰਜ ਕਰੋੜ ਰੁਪਈਆ ਤਿੰਨ ਤਿੰਨ ਸਾਲਾਂ ਵਾਸਤੇ ਕਿਸੇ ਨੂੰ ਦਿੱਤਾ ਜਾਂਦਾ ਹੈ ਤੇ ਵਿਆਜ ਉਹ ਤੋਂ ਮੰਗਿਆ ਹੀ ਨਹੀਂ ਜਾਂਦਾ। ਪਰ ਜੇਕਰ ਕੋਈ ਕੁਮਾਰ ਗੌਰਵ ਸੱਚੇ ਯਾਦਵ ਵਰਗਾ ਇਨਸਾਨ ਉੱਠ ਕੇ ਪੰਜ ਕਰੋੜ ਦਾ ਤਿੰਨ ਸਾਲਾਂ ਦਾ ਵਿਆਜ ਦਾ ਹਿਸਾਬ ਮੰਗ ਲੈਂਦਾ ਹੈ, ਤਾਂ ਅੱਗੋਂ ਸਰਕਾਰੀ ਦਰਬਾਰੇ ਉਹਨੂੰ ਸਵਾਲ ਕੀਤਾ ਜਾਂਦਾ ਹੈ ਕਿ ਕੁਮਾਰ ਗੌਰਵ ਜੀ, ਤੁਹਾਨੂੰ ਇਹ ਗੱਲ ਦਾ ਪਤਾ ਕਿਵੇਂ ਲੱਗ ਗਿਆ? ਸੋ ਕਿੱਡੀ ਹੈਰਾਨੀ ਵਾਲੀ ਗੱਲ ਹੈ ਕਿ ਸਰਕਾਰੀ ਮਹਿਕਮੇ ਵਾਲੇ ਅਫਸਰ, ਆਲਾ ਅਧਿਕਾਰੀ ਸਰਕਾਰੀ ਮਹਿਕਮੇ 'ਚ ਹੋਈਆਂ ਠੱਗੀਆਂ, ਘਪਲੇ ਜਾਂ ਜਿਹੜੇ ਕਰੋੜਾਂ ਰੁਪਏ ਐਡਵਾਂਸ ਦੇ ਤੌਰ ਤੇ ਦਿੱਤੇ ਗਏ ਆ, ਜਿਨ੍ਹਾਂ ਨੂੰ ਵਾਪਸ ਨਹੀਂ ਮੰਗਿਆ ਗਿਆ। ਸਰਕਾਰਾਂ ਬਦਲ ਗਈਆਂ ਪਰ ਤਿੰਨ ਤਿੰਨ ਕਰੋੜ ਰੁਪਏ ਵਾਪਸ ਨਹੀਂ ਮੰਗਿਆ ਗਿਆ, ਪੰਜ ਪੰਜ ਕਰੋੜ ਰੁਪਈਆ ਤਿੰਨ ਸਾਲਾਂ 'ਚ ਵਿਆਜ ਉਹਦਾ ਵਾਪਸ ਨਹੀਂ ਮੰਗਿਆ ਗਿਆ, ਤੇ ਹੁਣ ਖਾਨਾ ਪੂਰਤੀਆਂ ਵਾਸਤੇ ਕਈ ਤਰ੍ਹਾਂ ਦੇ ਬਹਾਨੇ ਬਣਾਏ ਜਾਣਗੇ। ਸੋ ਆਪ ਹੀ ਸੋਚੋ ਕਿ ਕਿਉਂ ਆਪਾਂ ਲੋਕ ਨਹੀਂ ਜਾਗਦੇ, ਕਿਉਂ ਸਾਨੂੰ ਮੀਡੀਆ ਨੂੰ ਅੱਗੇ ਆ ਕੇ ਹੌਸਲਾ ਕਰਨਾ ਪੈਂਦਾ ਹੈ, ਕੁਮਾਰ ਗੌਰਵ ਸੱਚਿਆਦਵ ਵਰਗੇ ਵਿਅਕਤੀ ਅੱਗੇ ਆ ਕੇ ਗਲਾ ਪਾੜਦੇ ਆ, ਪਰ ਇਹ ਸਰਕਾਰਾਂ ਤੇ ਆਲਾ ਅਧਿਕਾਰੀਆਂ ਦੇ ਕੰਨਾਂ ਤੇ ਜੂੰ ਕਿਉਂ ਨਹੀਂ ਰੇਂਗਦੀ? ਕਿਉਂ ਬਣਦਾ ਇਨਸਾਫ, ਬਣਦਾ ਹੋਇਆ ਪੈਸਾ ਵਾਪਸ ਤੇ ਪੈਸੇ ਦਾ ਵਿਆਜ ਜੋ ਲੋਕਾਂ ਦੀ ਕਮਾਈ ਦਾ, ਲੋਕਾਂ ਦਾ ਪੈਸਾ ਹੈ, ਉਹਨਾਂ ਦੀ ਚੰਗੀ ਡਿਵੈਲਪਮੈਂਟ ਵਾਸਤੇ ਵਰਤਿਆ ਕਿਉਂ ਨਹੀਂ ਜਾਂਦਾ? ਕੈਮਰਾਮੈਨ ਸੇਵਾ ਸਿੰਘ ਦੇ ਨਾਲ Navpreet Singh Bedi, Ludhiana live news.